ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੀ ਪਿੱਛੇ ਲੱਗੀ ਹੋਈ ਤੁਸੀਂ ਪੇਂਟਿੰਗ ਦੇਖ ਰਹੇ ਹੋ ਨਾ, ਇਹ ਪੇਂਟਿੰਗ ਦੇ ਵਿੱਚ ਇੱਕ ਗੱਲ ਬੜੀ ਪਿਆਰੀ ਸਮਝਾਈ ਗਈ ਆ। ਜੇਕਰ ਉਹ ਵਿਚਾਰ ਇਸ ਪੇਂਟਿੰਗ ਦੇ ਜ਼ਰੀਏ ਅਸੀਂ ਸਮਝ ਲਈਏ ਤੇ ਮੈਂ ਸਮਝਦਾ ਸਾਡੀ ਜ਼ਿੰਦਗੀ ਬਦਲ ਜਾਏਗੀ। ਆਓ ਮੈਂ ਤੁਹਾਨੂੰ ਇਹ ਪੇਂਟਿੰਗ ਦਿਖਾਨਾ ਇੱਕ ਵਾਰ, ਇਹਨੂੰ ਦੇਖੋ। ਤੋ ਇਹ ਹੈ ਜੀ ਪੇਂਟਿੰਗ। ਤੁਸੀਂ ਇਹ ਪੇਂਟਿੰਗ ਨੂੰ ਦੇਖ ਕੇ ਤੁਹਾਨੂੰ ਕੋਈ ਜੱਜ ਹੋ ਰਿਹਾ ਜੀ? ਇਹ ਪੇਂਟਿੰਗ ਦੇ ਵਿੱਚ ਆ ਜਿਹੜਾ ਹੈ, ਇਹ ਇੱਕ ਰੁੱਖ ਆ ਤੇ ਇਸ ਰੁੱਖ ਨੂੰ ਫਲ ਲੱਗੇ ਹੋਏ ਆ, ਬਹੁਤ ਸਾਰੇ ਫਲ ਲੱਗੇ ਹੋਏ ਆ। ਤੇ ਇਹ ਫਲਾਂ ਦਾ ਕੀ ਰਾਜ ਆ, ਇਸ ਰੁੱਖ ਦਾ ਕੀ ਰਾਜ ਆ, ਇਹ ਗੁਰਬਾਣੀ ਦੀ ਪੰਕਤੀ ਦੇ ਵਿੱਚ ਦਰਸਾਇਆ ਹੋਇਆ ਹੈ। ਇਹ ਤੁਸੀਂ ਪੜ੍ਹੋ ਧਿਆਨ ਨਾਲ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਅੰਮ੍ਰਿਤ ਫਲ ਜਿਨੀ ਚਾਖਿਆ, ਸੱਚ ਰਹੇ ਅਘਾਈ। ਹੁਣ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇੱਕ ਰੁੱਖ ਆ ਤੇ ਇਸ ਰੁੱਖ ਨੂੰ ਇਹ ਸਾਰੇ ਜਿਹੜੇ ਆ ਨਾ ਜੀ ਉੱਤੇ ਇਹ ਫਲ ਲੱਗੇ ਹੋਏ ਆ। ਏਕੋ ਅੰਮ੍ਰਿਤ ਬਿਰਖ ਹੈ। ਇਸ ਵੱਡਾ ਸਾਰਾ ਰੁੱਖ ਕੀ ਆ? ਇਹ ਆਤਮਿਕ ਜੀਵਨ ਪ੍ਰਦਾਨ ਕਰਨ ਵਾਲਾ ਇੱਕ ਰੁੱਖ ਆ। ਤੇ ਆਤਮਿਕ ਜੀਵਨ ਪ੍ਰਦਾਨ ਕਰਨ ਵਾਲਾ ਰੁੱਖ ਕਿਹੜਾ ਜੀ? ਗੁਰੂ ਪਾਤਸ਼ਾਹ ਕਹਿ ਰਹੇ ਆ, ਏਕੋ ਅੰਮ੍ਰਿਤ ਬਿਰਖ ਹੈ। ਉਹ ਅੰਮ੍ਰਿਤ ਦਾ ਅਰਥ ਆ ਆਤਮਿਕ ਜੀਵਨ ਪ੍ਰਦਾਨ ਕਰਨ ਵਾਲਾ ਰੁੱਖ, ਤੇ ਉਹ ਹੈ ਪ੍ਰਭੂ ਦਾ ਨਾਮ, ਪਰਮੇਸ਼ਵਰ ਦਾ ਨਾਮ। ਏਕੋ ਅੰਮ੍ਰਿਤ ਬਿਰਖ ਹੈ, ਫਲ ਅੰਮ੍ਰਿਤ ਹੋਈ। ਤੇ ਇਸ ਨਾਮ ਰੂਪੀ ਰੁੱਖ ਨੂੰ ਜਿਹੜੇ ਫਲ ਲੱਗੇ ਹੋਏ ਆ, ਇਹ ਸਾਰੇ, ਇਹ ਫਲ ਕਿਹੜੇ ਲੱਗੇ ਹੋਏ ਆ ਜੀ? ਇਹ ਫਲ ਲੱਗੇ ਹੋਏ ਆ ਫਿਰ ਅੰਮ੍ਰਿਤ ਰੂਪੀ ਫਲ, ਯਾਨੀ ਕਿ ਨਾਮ ਦੇ ਰੁੱਖ ਨੂੰ ਨਾਮ ਦੇ ਹੀ ਫਲ ਲੱਗੇ ਹੋਏ ਆ। ਤੇ ਜਿਹੜਾ ਬੰਦਾ, ਜਿਹੜਾ ਇਨਸਾਨ, ਜਿਹੜਾ ਮਨੁੱਖ ਇਸ ਰੁੱਖ ਦੀ ਪਛਾਣ ਕਰ ਲਏਗਾ ਨਾ, ਉਹਨੂੰ ਫਲ ਦੀ ਪਛਾਣ ਆ ਜਾਏਗੀ। ਕਿਉਂਕਿ ਸਿਆਣੇ ਕਹਿੰਦੇ ਆ ਨਾ, ਫਲ ਤੋਂ ਰੁੱਖ ਦੀ ਪਛਾਣ ਆ ਜਾਂਦੀ ਹੈ ਤੇ ਰੁੱਖ ਤੋਂ ਫਿਰ ਅੱਗੇ ਫਲ ਦੀ ਪਛਾਣ ਆ ਜਾਂਦੀ ਹੈ। ਇੱਦਾਂ ਹੀ ਜਿਹੜੀ ਸਾਡੀ ਆਤਮਾ ਹੈ, ਇਹਦੇ ਤੋਂ ਪਰਮਾਤਮਾ ਦੀ ਪਛਾਣ ਆਉਣੀ ਆ ਤੇ ਪਰਮਾਤਮਾ ਤੋਂ ਆਤਮਾ ਦੀ ਪਛਾਣ ਆਉਣੀ ਆ। ਜਿਹਨੇ ਨਾਮ ਰੂਪੀ ਆਤਮਿਕ ਜੀਵਨ ਪ੍ਰਦਾਨ ਕਰਨ ਵਾਲਾ ਫਲ ਚੱਖ ਲਿਆ, ਇਸ ਰੁੱਖ ਦਾ ਫਲ ਜਿਹਨੇ ਚੱਖ ਲਿਆ, ਬਾਬਾ ਜੀ ਕਹਿੰਦੇ ਆ ਵੀ ਅੰਮ੍ਰਿਤ ਫਲ ਜਿਨੀ ਚਾਖਿਆ, ਸੱਚ ਰਹੇ ਅਘਾਈ। ਉਹ ਜਿਹੜੇ ਬੰਦੇ ਆ, ਉਹ ਰੱਜ ਜਾਂਦੇ ਆ, ਜਿਨ੍ਹਾਂ ਨੇ ਨਾਮ ਦਾ ਫਲ ਚੱਖ ਲਿਆ, ਉਹ ਦੁਨਿਆਵੀ ਤੌਰ ਦੇ ਉੱਤੇ ਪੂਰਨ ਤੌਰ ਤੇ ਰੱਜ ਜਾਂਦੇ ਆ। ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਲਾਲਸਾ ਨਹੀਂ ਰਹਿ ਜਾਂਦੀ, ਦੁਨਿਆਵੀ ਪਦਾਰਥਾਂ ਦੀ ਭੁੱਖ ਨਹੀਂ ਰਹਿ ਜਾਂਦੀ। ਪਰ ਅੰਮ੍ਰਿਤ ਫਲ ਜਿਨੀ ਚਾਖਿਆ, ਜਿਨ੍ਹਾਂ ਨੇ ਆਤਮਿਕ ਜੀਵਨ ਦੇਣ ਵਾਲਾ ਅੰਮ੍ਰਿਤ ਨਾਮ ਰੂਪੀ ਫਲ ਨੂੰ ਚੱਖਿਆ, ਉਹ ਫਿਰ ਸੱਚੇ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਨਾਮ 'ਚ ਜੁੜ ਕੇ ਰੱਜ ਜਾਂਦੇ ਆ। ਤੇ ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ ਵੀ ਜਿਹੜਾ ਰੱਜ ਆ ਨਾ ਜੀ, ਉਹ ਰੱਜ ਸਾਨੂੰ ਇੰਨੀ ਜਲਦੀ ਨਹੀਂ ਆਉਂਦਾ। ਰੱਜ ਆਉਣਾ ਉਹ ਬੜੀ ਵੱਡੀ ਕਿਰਪਾ, ਬੜੀ ਵੱਡੀ ਬਖਸ਼ਿਸ਼ ਆ। ਇੱਕ ਮੈਂ ਤੁਹਾਨੂੰ ਹੋਰ ਪੇਂਟਿੰਗ ਦਿਖਾਨਾ। ਇਹ ਜਿਹੜੀ ਪੇਂਟਿੰਗ ਆ ਨਾ, ਇਹਨੂੰ ਤੁਸੀਂ ਦੇਖੋ। ਇਹ ਹੁਸੈਨ ਜਿਹੜਾ ਉਹ ਚਿੱਤਰਕਾਰ ਹੋਇਆ ਨਾ, ਉਹਨੇ ਬਣਾਈ ਹੈ ਪੇਂਟਿੰਗ। ਤੇ ਮੈਂ ਗੱਲ ਕਰ ਰਿਹਾ ਜੀ, ਜਿਹੜਾ ਰੱਜ ਆ, ਉਹ ਰੱਜ ਕਿਵੇਂ ਆਏਗਾ? ਰੱਜ ਆਏਗਾ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਪਾਵਨ ਅੰਮ੍ਰਿਤਮਈ ਬਾਣੀ ਹੈ, ਜਦੋਂ ਕੋਈ ਇਹਨੂੰ ਪੜ੍ਹੇਗਾ, ਇਹਦੀ ਵਿਚਾਰ ਕਰੇਗਾ, ਨਾਮ ਦੇ ਨਾਲ ਜੁੜੇਗਾ, ਫਿਰ ਰੱਜ ਆਏਗਾ। ਸਾਰੀ ਸੰਗਤ ਦਾ ਧੰਨਵਾਦ। ਜੇ ਇਹ ਪ੍ਰੋਗਰਾਮ, ਇਹ ਵੀਡੀਓ ਚੰਗੀ ਲੱਗੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।